ਮੈਂ ਸਤਨਾ ਸਾਹਿਬ ਨੂੰ ਕਹਿਣਾ ਚਾਹੁੰਦਾ ਕੁਸ਼ਤੇ ਸ਼ਰਮ ਕਰੋ ਆਪਣੇ ਉਮਰ ਦੇ ਆਖਰੀ ਪੜਾਪ ਤੇ ਤੁਸੀਂ ਜਾ ਕੇ ਅੱਜ ਇਸ ਕੰਮ ਤੇ ਆ ਗਏ ਹੋ ਕਿ ਤੁਹਾਡੀਆਂ ਜਿਹੜੀਆਂ ਨਸਲਾਂ ਨੇ ਉਹਨੂੰ ਵੀ ਜਿਹੜੀ ਇਹ ਸੰਗਤ ਮਾਫ ਨਾ ਕਰੇ ਐਹੋ ਜੇ ਕੰਮ ਤੁਸੀਂ ਅੱਜ ਸ਼ੁਰੂ ਕਰਦੇ ਸਿਰਫ ਤੇ ਸਿਰਫ ਕਮੇਟੀ ਨੂੰ ਮੌਜੂਦਾ ਕਮੇਟੀ ਨੂੰ ਭੰਡੇਨ ਵਸੇ ਹੋਰ ਇਹਨਾਂ ਕੋਲ ਕੋਈ ਟਾਰਗੇਟ ਕੁਛ ਨਹੀਂ ਹੈ ਸਤਨਾ ਸਾਹਿਬ ਨੂੰ ਯਾਦ ਹੋਣਾ ਚਾਹੀਦਾ 2013 ਦਾ ਉਹ ਦਿਨ ਜਿਸ ਵਕਤ ਦਿੱਲੀ ਦੀ ਸੰਗਤ ਨੇ ਧੱਕੇ ਮਾਰ ਕੇ ਤੁਹਾਨੂੰ ਉਸ ਗੁਰੂ ਘਰ ਦੇ ਬਾਹਰ ਕੱਢਿਆ ਦੇਖੋ ਸਤਨਾ ਸਾਹਿਬ ਨੂੰ ਮੈਂ ਗਲਤ ਔਰ ਉਹ ਮੈਨੂੰ ਗਲਤ ਕਹਿ ਰਹੇ ਨੇ ਇਹਦਾ ਸਭ ਤੋਂ ਚੱਕਰ ਨੂੰ ਮੈਂ ਤਿੰਨਾਂ ਨੂੰ ਬਿਠਾ ਲਉ ਮਜੀਠ ਸਿੰਘ ਜੀ ਕੇ ਵੀ ਬਹਿ ਜੇ ਮੈਂ ਵੀ ਬਹਿ ਜਾਂਦਾ ਸਰਦਾਰ ਪਰਮਜੀਤ ਸਿੰਘ ਸਰਮਾ ਵੀ ਬਹਿ ਗਏ ਮੈਂ ਤਾਂ ਕ੍ਰਿਸ਼ਨਾ ਚੰਦ ਆਂ ਬਹੇ ਤੁਸੀਂ ਕਰਦੇ ਸਾਡੇ ਖਿਲਾਫ ਨਰੇਕਨੌਰ ਦੇ ਖਿਲਾਫ ਇੱਕ ਪੈਸੇ ਦੀ ਰਵਾਇਤ ਕੋ ਗੰਢਿਆ ਕੋਈ ਸੰਘਰਸ਼ ਉਹ ਦੱਸਿਆ ਸ਼ਾਇਦ ਉੱਤੇ ਬਿਆੰਦਲਾਵਾ ਕੋਈ ਨਹੀਂ ਕਿਸੇ ਦਿੱਲੀ ਕਮੇਟੀ ਦੇ ਅਧਾਰਿਆਂ ਦੇ ਗੋਟਵਾਰਿਆ ਨਦੀ ਸਕੂਲ ਨਾਲ ਦੀ ਕੋਈ ਜਦਾਕ ਕਿਸੇ ਖਰਾਬੀ ਇੱਕ ਪੈਸੇ ਦੇ ਬੰਨੂਏ ਚ ਡੈ ਇਨਾਂ ਨੇ ਦੱਬ ਕੇ ਮਾਲ ਪਾਤਾ ਦੱਬ ਕੇ ਮਾਲ ਕਾ ਉਹਦੇ ਚ ਮਦ ਹੈ ਗਈ ਮੈਂ ਗੋਟਵਾਰਾ ਕਮੇਟੀ ਬੈਠੇ ਇਹਦੇ ਸਾਹਮਣੇ ਬੈਠ ਕੇ ਇਹਦੇ ਨਾਲ ਬੈਠ ਕਰਵਾਦੇ ਆ ਪ੍ਰਸਤਾਵ ਕੋਈ ਮਤਾਂ ਨਹੀਂ ਆ ਪਰ ਸਭ ਤੋਂ ਪਹਿਲਾ ਸਰਸਾ ਕਾਲ ਕਾ ਕਾਲੋਂ ਵਾਲੋਂ ਇਨਾ ਸਭੀਆਂ ਜਦਾਦਾਂ ਦੇ ਬਾਰੇ ਜੇ ਕੋ ਮੈਂ ਉਹ ਸੂਦੇ ਦੇ ਉੱਤੇ ਹੀ ਤੁਹਾਡੇ ਤੋਂ ਪਹਿਲੇ ਗੱਲ ਕਰ ਲਵਾਂ ਕਿਉਂਕਿ ਇੱਕ ਅਹਿਮ ਇਸ਼ੂ ਹੈ ਔਰ ਅਸੀਂ ਵੇਟ ਕਰ ਰਹੇ ਸੀ ਕਿ ਜਦ ਤੱਕ ਕੋਰਟ ਦੇ ਆਰਡਰ ਸਾਡੇ ਸਾਹਮਣੇ ਨਾ ਆਉਣ ਇਹ ਅਸੀਂ ਗੱਲ ਨਾ ਕਰੀਏ ਔਰ ਦੋ ਤਰੀਕ ਨੂੰ ਜਿਹੜਾ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਕਾਰਵਾਈ ਕੀਤੀ ਆ ਉਹ ਪਬਲਿਕ ਦੇ ਵਿੱਚ ਦੱਸਣੀ ਬੜੀ ਜ਼ਰੂਰੀ ਹੈ ਕਿਉਂਕਿ ਬਹੁਤ ਜ਼ਿਆਦਾ ਝੂਠ ਔਰ ਫਰੇਮ ਜਿਹੜਾ ਹੈ ਸਰਦਾਰ ਮਨਜੀਤ ਸਿੰਘ ਜੀ ਕੇ ਸਰਦਾਰ ਪਰਮਜੀਤ ਸਿੰਘ ਸਰਨਾ ਇਹ ਲਗਾਤਾਰ ਲੋਕਾਂ ਦੇ ਵਿੱਚ ਫਲਾਉਂਦੇ ਆ ਰਹੇ ਆ। 2-3 ਨੂੰ ਜੱਜ ਸਾਹਿਬ ਨੇ ਕਿਉਂਕਿ ਸਾਡੀ ਇੱਥੇ ਆਰਡਰ ਹੋ ਰੱਖੇ ਸੀ ਫੋਰੈਂਸਿਕ ਰਿਪੋਰਟ ਵੀ ਸੀ ਆਡੀਟਰ ਦੀ ਔਰ ਜੱਜ ਸਾਹਿਬ ਨੇ ਆਡੀਟਰ ਨੂੰ ਜਦ ਪਤਾ ਪੁੱਛਿਆ ਕਿ ਉਹ ਕਿੱਥੇ ਹੈਗਾ ਤੇ ਆਡੀਟਰ ਸੀ ਨਹੀਂ ਆਡੀਟਰ ਨੂੰ ਆਨਲਾਈਨ ਲਿਆ ਗਿਆ ਵਰਚੁਅਲੂ ਅਪੀਅਰੈਂਸ ਹੋਇਆ ਔਰ ਉਥੇ ਉਹਦੇ ਕੋਲੋਂ ਪੁੱਛਿਆ ਗਿਆ ਕਿ ਜਿਹੜੀਆਂ ਸਾਡੀ ਪ੍ਰਾਪਰਟੀਆਂ ਨੇ ਕਿਉਂਕਿ ਉਹਦੇ ਉੱਤੇ ਬਾਰ ਬਾਰ ਸ਼ਿਕੰਜਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹ ਪ੍ਰਾਪਰਟੀਆਂ ਗੁਰਦੁਆਰਾ ਸਾਹਿਬ ਦੀ ਕਿਸੇ ਤਰੀਕੇ ਅਟੈਚ ਕੀਤੀਆਂ ਜਾਣ ਔਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਇਹ ਜਿਹੜੇ ਦੋਨੋਂ ਸੀਨੀਅਰ ਲੀਡਰ ਆਪਣੇ ਆਪ ਨੂੰ ਦਿੱਲੀ ਦੇ ਕਹਿੰਦੇ ਆ ਸਰਦਾਰ ਪਰਮਜੀਤ ਸਿੰਘ ਸਰਨਾਵ ਔਰ ਸਰਦਾਰ ਮਨਜੀਤ ਸਿੰਘ ਜੀ ਕੇ ਇਹਨਾਂ ਦੇ ਦੋਨਾਂ ਦੇ ਐਡਵੋਕੇਟ ਉੱਤੇ ਖੜੇ ਆ ਔਰ ਐਡਵੋਕੇਟ ਉਥੇ ਉਸ ਵਕਤ ਜਦ ਤੱਕ ਕੋਈ ਸਟਾਫ ਨਾਲ ਗੱਲ ਕਰ ਕੋਈ اپੋਜ਼ਿਵਲੀ ਗੱਲ ਇਹਨਾਂ ਨੇ ਨਹੀਂ ਕੀਤੀ ਜਦ ਐਡ ਹੋ ਆਡੀਟਰ ਨੇ ਔਨਲਾਈਨ ਆ ਕੇ ਆਪਣੀ ਜਿਹੜੀ ਲਿਸਟ ਸੀ ਇਮੀਡੀਏਟਲੀ ਜਿਹੜੀ ਪ੍ਰੋਪਰਟੀ ਦੀ ਲਿਸਟ ਉਹਨੇ ਸਕੂਲਾਂ ਦੀ ਬਣਾਈ ਸੀ ਫੋਰੈਂਸਿਕ ਰਿਪੋਰਟ ਦੇ ਹਿਸਾਬ ਨਾਲ ਉਹ ਜਦ ਕੋਰਟ 'ਚ ਸਬਮਿਟ ਕੀਤੀ ਤੇ ਦੋਵੇਂ ਇਸ ਤਰੀਕੇ ਦੇ ਨਾਲ ਬੋਲਣ ਲੱਗ ਪਏ ਜੀ ਕਿ ਇਹ ਜਿਹੜੀਆਂ ਪ੍ਰਾਪਰਟੀ ਦੀ ਲਿਸਟ ਗੁਰਦੁਆਰਾ ਕਮੇਟੀ ਦੀ ਵੀ ਵਿੱਚ ਇਨਵੋਲ ਕੀਤੀ ਜਾਣਾ ਔਰ ਹੈਰਾਨੀ ਦੀ ਗੱਲ ਜਨਾ ਪਰਮਜੀਤ ਸਿੰਘ ਸਰਨਾ ਦੇ ਵਕੀਲ ਤਿੰਮੇ ਅਮਹਿਤਾ ਉਹਨਾਂ ਨੇ ਇੰਨਾ ਕਿ ਜ਼ੋਰ ਲਾਇਆ ਜੀ ਕਿ ਜੋ ਬੁੱਕ ਵੈਲਿਊ ਹੈ ਉਹ ਕਿਤਾਬਾਂ ਜੀ ਦਿਖਾਈ ਜਾਂਦੀ ਬੁੱਕ ਵੈਲਿਊ ਕੁਝ ਹੋ ਰਿਹਾ ਔਰ ਮਾਰਕੀਟ ਵੈਲਿਊ ਕੁਝ ਹੋ ਰਿਹਾ ਇਹ ਮਾਰਕੀਟ ਵੈਲਿਊ ਦੇ ਹਿਸਾਬ ਦੇ ਨਾਲ ਇਹਦੀ ਕੀਮਤਾਂ ਲਗਵਾਈਆਂ ਜਾਣ ਇਹਦੇ ਉੱਤੇ ਜ਼ੋਰ ਦੇ ਰਿਹਾ ਸਤਾਰ ਪਰਮਜੀਤ ਸਿੰਘ ਸਰਨਾ ਦਾ ਵਕੀਲ ਔਰ ਸਰਦਾਰ ਪਰਮਜੀਤ ਸਿੰਘ ਸਰਨਾ ਆਪਣੇ ਆਪ ਨੂੰ ਤਵਾ ਠੋਕਦੇ ਕਿ ਅਸੀਂ ਗੁਰਦੁਆਰਾ ਕਮੇਟੀ ਦੇ ਕੋਈ ਜਦਾਦ ਨੂੰ ਇੱਧਰ ਨਹੀਂ ਜਾਣ ਦੇਵਾਂਗੇ ਤੁਸੀਂ ਵੀਡੀਓ ਦੇਖੀ ਹੋਣੀ ਹੈ ਸਰਦਾਰ ਮਨਜੀਤ ਸਿੰਘ ਜੀਕੇ ਦੀ ਕਿੰਨੀ ਉਹਨਾਂ ਨੇ ਜੇਪੜੀ ਤੇਜ਼ ਆਵਾਜ਼ ਦੇ ਵਿੱਚ ਕਿਹਾ ਜੀ ਸਾਡੇ ਨਾਲ ਕੁਝ ਵੀ ਹੋ ਜਾਏ ਅਸੀਂ ਇਹ ਜਿਹੜੀ 1 ਇੰਚ ਵੀ ਗੁਰਦੁਆਰੇ ਦੀ ਜਗ੍ਹਾ ਦੇ ਦਿੱਤੀ ਜਾਏ ਕਿ ਸਰਦਾਰ ਪਰਮਜੀਤ ਸਿੰਘ ਰਾਣਾ ਵੀ ਉਹਦੇ ਨਾਲ ਟੀਵੀ ਦੇ ਉੱਤੇ ਉਹ ਆਪਣਾ ਵੀਡੀਓ ਦੇ ਉੱਤੇ ਬੋਲਿਆ ਮਗਰ ਮੈਂ ਬੜੀ ਹੈਰਾਨੀ ਤੇ ਪੁੱਛਦਾ ਕਿ ਜਿਸ ਵਕਤ ਇਹ ਗੱਲ ਹੋ ਰਹੀ ਸੀ ਜੀਕੇ ਸਾਹਿਬ ਤੁਹਾਡਾ ਤਾਂ ਵਕੀਲ ਉੱਤੇ ਖੜਾ ਸੀ ਉਹਦੀ ਪ੍ਰੈਜ਼ੈਂਸ ਕੋਰਟ ਦੇ ਵਿੱਚ ਹੈਗੀ ਆ ਕਿ ਇਹ ਤੁਹਾਡਾ ਵਕੀਲ ਜਿਹੜਾ ਹੈ ਉਹ ਜੀਕੇ ਸਾਹਿਬ ਲਈ ਇੱਥੇ ਪ੍ਰੈਜ਼ੈਂਟ ਹੋ ਰਿਹਾ ਤੇ ਤੁਹਾਡੇ ਵਕੀਲ ਨੇ ਉਸ ਦਿਨ ਕਿਉਂ ਨਹੀਂ ਬੋਲਿਆ ਕਿ ਅਸੀਂ 1 ਇੰਚ ਵੀ ਜਗ੍ਹਾ ਨਹੀਂ ਜਾਣ ਦਿਆਂਗੇ ਜੀ ਇਹ ਗੁਰਦੁਆਰਿਆਂ ਦੀ ਜਗ੍ਹਾ ਨਹੀਂ ਆ ਸਕਦੀ ਹੈ ਸਕੂਲਾਂ ਦੀ ਜਗ੍ਹਾ ਨਹੀਂ ਆ ਸਕਦੀ ਸਾਡੇ ਵਕੀਲ ਸਾਹਿਬ ਨੇ ਇਹਨੂੰ ਜਦ ਆਪੋਸ ਕੀਤਾ ਮਗਰ ਲਗਾਤਾਰ ਸਰਨਾ ਸਾਹਿਬ ਦੇ ਵਕੀਲ ਨੇ ਉੱਤੇ ਇਨਸਿਸਟ ਕੀਤਾ ਕਿ ਜੀ ਇਹਦੀ ਮਾਰਕੀਟ ਵੈਲਿਊ ਲਗਵਾਈ ਜਾਏ ਮਤਲਬ ਇੱਕ ਹੱਥ ਹੋ ਰੱਖ ਕੇ ਜਾ ਕੇ ਜਿਸ ਤਰੀਕੇ ਦੇ ਨਾਲ ਪੋਸ ਕੀਤਾ ਔਰ ਇਹ ਅੱਜ ਆਪਣੇ ਆਪ ਨੂੰ ਜਿਹੜੀ ਗੱਲ ਕਰਦੇ ਪਏ ਨੇ ਔਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ 8 ਨੰਬਰ ਪੁਆਇੰਟ ਤੇ ਇਟ ਇਜ਼ ਪੁਆਇੰਟਡ ਆਊਟ ਬਾਏ ਮਿਸਟਰ ਮੋਹਿਤ ਮਾਤੂਰ ਸੀਨੀਅਰ ਕਾਉਂਸਲ ਅਪੀアリング ਫਾਰ ਦੀ ਪਟੀਸ਼ਨਰ ਥੈਟ ਦੀ ਲਿਸਟ ਆਫ ਦੀ ਪ੍ਰੋਪਰਟੀਆਂ ਵਿਚ ਵਾਸ ਰੀਕਵੈਸਨਡ ਐਸ ਐਵਿਡੈਂਟ ਫਰੋਮ ਦੀ ਫੋਰੈਂਸਿਕ ਰਿਪੋਰਟ ਵਰ ਓਨਲੀ ਇਮੋਵਾਬਲ ਪ੍ਰੋਪਰਟੀਆਂ ਆਫ GHPS ਥੇਅਰ ਇਸ ਸਿਲ ਨੋ ਵਿਜ਼ਿਬਿਲਟੀ ਆਫ ਦੀ ਲਿਸਟ ਆਫ ਦੀ ਪ੍ਰਾਪਰਟੀਜ਼ ਓਨਡ ਬਾਈ ਡੀਐਸਜੀਐਮਸੀ ਇਹ ਮੋਹਿਤ ਮਾਥਰ ਜਿਹੜਾ ਸਟਾਫ ਵੱਲੋਂ ਖੜਾ ਹੋਇਆ ਸੀਨੀਅਰ ਲਾਇਰ ਇਹ ਉਹਦੇ ਬਾਰੇ ਲਿਖਿਆ ਗਿਆ ਔਰ ਉਸ ਤੋਂ ਥੱਲੇ ਫਿਰ ਜਿਹੜੀ ਸਾਡੇ ਵਕੀਲਾਂ ਨੇ ਆਬਜੈਕਸ਼ਨ ਕੀਤੀ ਹੈ ਐਸ ਪਰ ਦੀ ਪੈਰਾਗ੍ਰਾਫ ਆਫ 36 ਆਫ ਜਜਮੈਂਟ ਡੇਟਡ 26 ਚਾਰ ਦੀ ਫੋਰੈਂਸਿਕ ਆਡੀਟਰ ਵਾਸ ਲੁੱਕ ਇਨਟੂ ਦੀ ਅਫੇਅਰਸ ਆਫ ਦੀ ਅਕਾਊਂਟ ਆਫ ਜੀਐਚਪੀਐਸ ਸੋਸਾਇਟੀ ਸਾਡੇ ਵਕੀਲਾਂ ਨੇ ਇਹਦੇ ਉੱਤੇ ਪੂਰੀ ਦਲੀਲ ਦਿੱਤੀ ਹੈ ਔਰ ਜੱਜ ਸਾਹਿਬ ਨੇ ਫਿਰ ਇਹ ਕਿਹਾ ਕਿ ਕਨਸਿਡਰਿੰਗ ਦੀ ਸਰਕਮਸਟੈਂਸਸ ਭਈ ਇਹ ਉਹਨੇ ਇਹ ਕਿਹਾ ਜੀ ਕਿ ਮੈਂ ਭਾਵੇਂ ਉਸਦੇ ਪਿਛਲੇ ਆਰਡਰ ਦਾ ਜਿਹੜਾ ਤੁਸੀਂ ਬੇਰਵਾਹ ਗਲਤ ਦੇ ਰਹੋ ਮਗਰ ਇਹ ਜਿਹੜਾ 모हित ਮਾਤੁਰ ਵੱਲੋਂ ਮੰਗੀ ਜਾ ਰਹੀ ਹੈ ਅਸੀਂ ਉਹਦੇ ਉੱਤੇ ਇਹ ਕਾਰਵਾਈ ਕਰਨ ਦੀ ਗੱਲ ਕਰਦੇ ਹਾਂ ਔਰ ਜਿਹੜਾ ਮੰਗੇਸ਼ ਨਾਇਕ ਹੈ ਜਿਹਦੀ ਆਪਣੀ ਵਾਈਫ ਦੀ ਜਿਹੜਾ ਵਕੀਲ ਵੀ ਔਰ ਆਪਣੀ ਵਾਈਫ ਦਾ ਕੇਸ ਹੈ ਉਹਨੇ ਵੀ ਕਿਹਾ ਕਿ ਸਾਨੂੰ ਸਿਰਫ ਦੋ ਪ੍ਰਾਪਰਟੀਆਂ ਦੀ ਗੱਲ ਕਰਨੀ ਹੈ ਮਗਰ ਇਹ ਜਿਹੜੇ ਮੈਂ ਸਮਝਦਾ ਕਿ ਕੌਮ ਨੂੰ ਠੱਗਣ ਵਾਲੇ ਬੰਦੇ ਹੈ ਖਾਸ ਤੌਰ ਤੇ ਸਰਨਾ ਪਰਿਵਾਰ ਇਹ ਲੋਗਾ ਨੇ ਐਸੇ ਹਾਲ ਬਣਾ ਰੱਖਿਆ ਕਿ ਇਹਨਾਂ ਦੇ ਵਕੀਲ ਜਾ ਕੇ ਹੁਣ ਗੁਰੂ ਘਰ ਦੀਆਂ ਜਿਹੜੀਆਂ ਜ਼ਦਾਦਾਂ ਨੇ ਉਹਨਾਂ ਦੀਆਂ ਮਾਰਕੀਟ ਵੈਲਿਊ ਆਪਉਣ ਚੱਲ ਪਏ ਨੇ ਮੈਂ ਸਭਨਾ ਸਾਹਮਣੂ ਕਹਿਣਾ ਚਾਹੁੰਦਾ ਕੁਸ਼ਤੇ ਸ਼ਰਮ ਕਰੋ ਆਪਣੇ ਉਮਰ ਦੇ ਆਖਰੀ ਪੜਾਅ 'ਚ ਤੁਸੀਂ ਜਾ ਕੇ ਅੱਜ ਇਸ ਕੰਮ ਤੇ ਆ ਗਏ ਹੋ ਕਿ ਤੁਹਾਡੀਆਂ ਜਿਹੜੀਆਂ ਨਸਲਾਂ ਨੇ ਉਹਨੂੰ ਵੀ ਜਿਹੜੀ ਇਹ ਸੰਗਤ ਮਾਫ਼ ਨਾ ਕਰੇ ਇਹੋ ਜਿਹਾ ਕੰਮ ਤੁਸੀਂ ਅੱਜ ਸ਼ੁਰੂ ਕਰਦੇ ਸਿਰਫ ਤੇ ਸਿਰਫ ਕਮੇਟੀ ਨੂੰ ਮੌਜੂਦਾ ਕਮੇਟੀ ਨੂੰ ਭੰਡਣ ਵਾਸਤੇ ਹੋਰ ਇਹਨਾਂ ਕੋਲ ਕੋਈ ਟਾਰਗੇਟ ਕੁਝ ਨਹੀਂ ਹੈ ਔਰ ਜਿਹੜੀ ਗੱਲ ਤੁਸੀਂ ਹੁਣੇ ਕਹਿ ਰਹੇ ਸੀ ਕੋਈ ਗੱਲ ਪੁੱਛ ਰਹੀ ਸੀ ਜਸਵਿੰਦਰ ਜੀ ਤੁਸੀਂ ਵੀ ਆਪਣੀ ਗੱਲ ਰੱਖ ਲਓ ਮੈਂ ਕੋਈ ਸਵਾਲ ਕਰਾਂ ਜੇ ਸਵਾਲ ਮੇਰੇ ਵਿਚਾਰ ਹੋ ਦਿੱਤਾ ਉਹਨਾਂ ਨੇ ਤੁਹਾਡੇ ਔਰ ਮਜੀਦ ਸਿੰਘ ਸ਼ੇਸ਼ਾਦੀ ਗ੍ਰਿਫਤਾਰੀ ਦੀ ਗੱਲ ਕੀਤੀ ਔਰ ਉਹਨਾਂ ਨੇ ਇੱਥੇ ਤੱਕ ਕਹਿ ਕਿ ਕੋਰਟ ਨੇ ਐਡਮਿਟ ਕੀਤਾ ਕਿ ਤੁਸੀਂ ਟੀਚਰਾਂ ਨੂੰ ਤੋਂ ਹਟਾਇਆ ਤੁਸੀਂ ਝੂਠੇ ਐਫੀਡੇਵਿਟ ਦਿੱਤੇ ਨੇ ਉਹ 10 ਤਰੀਕ ਨੂੰ 10 ਤੂ ਲੈ ਜਿਹੜੀ ਅਗਲੀ ਡੇਟ ਆ ਤੁਹਾਡੀ ਗ੍ਰਿਫਤਾਰੀ ਦੀ ਟਾਈਮਿੰਗਸ ਤਾਂ ਉਹਨਾਂ ਨੇ ਦੱਸੀਏ ਕਿ ਗ੍ਰਿਫਤਾਰਕੀ ਦੀ ਮਿਆਦ ਦਿੱਤੀ ਜਾਏ ਦੇਖੋ ਅੱਜ ਤੋਂ ਕੁਝ ਸਾਲ ਪਹਿਲੇ ਇੱਕ ਟੀਵੀ 'ਚ ਸੀਰੀਅਲ ਆਂਦਾ ਸੀ ਮੰਗੇਰੀ ਲਾਲ ਕੇ ਉਹ ਛੋਟਾ ਜਿਹਾ ਬੰਦਾ ਸੀ ਨਾ ਇਹ ਵੀ ਛੋਟਾ ਜਿਹਾ ਸਰਨਾ ਮੁੰਗੇਰੀ ਲਾਲ ਦੇ ਸਪਨੇ ਦੇਖ ਰਿਹਾ ਇਹ ਟੀਚਰਾਂ ਕੋਲੋਂ ਜਾ ਕੇ ਪੁੱਛੋ ਕਿ ਪਿਛਲੇ ਲਗਾਤਾਰ ਜਦ ਤੋਂ ਸਾਡੀ ਕਮੇਟੀ ਬਣੀ ਹੈ ਕਿੰਨਾ ਕੁ ਹੱਕ ਉਹਨਾਂ ਕੋਲੋਂ ਚਲਾ ਗਿਆ ਕਿੰਨੇ ਪੈਸੇ ਉਹਨਾਂ ਕੋਲ ਪਹੁੰਚ ਰਹੇ ਨੇ ਅੱਜ ਜਿਹੜੀ ਜਿਹੜੀ ਟੀਚਰ ਉਸ ਵਕਤ 40-40 ਹਜ਼ਾਰ ਰੁਪਏ ਦੀ ਨੌਕਰੀ ਕਰ ਰਹੀ ਸੀ ਅੱਜ ਉਹਨਾਂ ਦੇ ਘਰ 1 ਲੱਖ ਰੁਪਏ ਤੋਂ ਉੱਤੇ ਤਨਖਾਹ ਪਹੁੰਚ ਰਹੀ ਹੈ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਟੀਮ ਨੇ ਉੱਥੇ ਤੱਕ ਪਹੁੰਚਾਇਆ ਹੈ ਔਰ ਸਰਨਾ ਸਾਹਿਬ ਨੇ 2006 ਤੋਂ ਲੈ ਕੇ 2013 ਸਰਨਾ ਸਾਹਿਬ ਨੂੰ ਯਾਦ ਦਿਵਾਉਣਾ ਚਾਹੀਦਾ ਹੈ 2013 ਦਾ ਉਹ ਦਿਨ ਜਿਸ ਵਕਤ ਦਿੱਲੀ ਦੀ ਸੰਗਤ ਨੇ ਧੱਕੇ ਮਾਰ ਕੇ ਤੁਹਾਨੂੰ ਇਸ ਗੁਰੂ ਘਰ ਤੋਂ ਬਾਹਰ ਕੱਢਿਆ ਉਹ 7 ਸਾਲ ਦੇ ਵਿੱਚ ਜਿਹੜਾ ਤੁਸੀਂ ਡੈਫੀਸ਼ੀਟ ਖੜਾ ਕਰਕੇ ਗਏ ਹੋ ਗੁਰਦੁਆਰਾ ਕਮੇਟੀ ਦੇ ਵਿੱਚ ਜਿਹੜਾ ਤੁਸੀਂ ਲੋਕ ਸਟਾਫ ਨੂੰ ਪੈਸਾ ਨਹੀਂ ਦਿੱਤਾ ਇਹ ਉਹਦੀ ਪਰਭਾਈ ਜਿਹੜੀ ਹੈ ਉਹ ਅੱਜ ਤੱਕ ਨਹੀਂ ਹੋ ਰਹੀ ਉਹ ਕਹਿੰਦੀ ਹੈ ਨਾ ਕਿ ਲੰਮھوں ਨੇ ਖਤਾ ਕੀਤੀ ਸਦੀਆਂ ਨੇ ਸਜ਼ਾ ਪਾਈਏ ਇਹ ਵਾਕੀ ਸਾਡੀ ਗੁਰਦੁਆਰਾ ਪਰਮਤਨ ਕਮੇਟੀ ਨੇ ਹੋਇਆ ਕਿ ਐਫਓ ਜੇ ਬੰਦਿਆ ਨੂੰ ਕੁਰਸੀਆਂ ਤੇ ਬਹਤਾ ਗਿਆ ਔਰ ਅੱਜ ਸਦੀਆਂ ਉਹਨੂੰ ਭੁਗਤ ਰਹੀ ਹੈ ਸਦੀਆਂ ਹੋ ਗਈ ਹੈ ਕਿ ਅਸੀਂ ਇਹਨੂੰ ਠੀਕ ਲਾਈਨ ਦੇ ਉੱਤੇ ਲਾਈਨ ਦੇ ਉੱਤੇ ਲੱਗੇ ਹੋયા ਲੱਗੇ ਹੋયા ਜਿਹੜੀ ਵੀ ਮੈਨੇਜਮੈਂਟ ਆ ਰਹੀ ਹੈ ਇਸ ਕੰਮ ਤੇ ਲੱਗੀ ਹੈ ਮਗਰ ਸਰਨਾ ਸਾਹਿਬ ਦੇ ਇੰਨੇ ਵੱਡੇ ਗੁਨਾ ਜਿਹੜੇ ਧੋਤੇ ਨਹੀਂ ਜਾ ਰਹੇ ਉਹਦੇ ਉੱਤੇ ਅਸੀਂ ਬਾਰ ਬਾਰ ਇੱਕੋ ਕੰਮ ਕਰ ਰਿਹਾ ਔਰ ਸਰਨਾ ਸਾਹਿਬ ਨੂੰ ਇਹ ਜਾ ਕੇ ਬੇਨਤੀ ਕਰਨਾ ਕਿ ਐਫਓ ਜੇ ਸਪੜੇ ਦੇਖਨੇ ਬੰਦ ਕਰ ਦੇ ਗਲਤ ਕਹਿੰਦੇ ਹੋ ਸਭਾ ਸਭ ਤੁਹਾਨੂੰ ਗਲਤ ਕਹਿੰਦੇ ਨੇ ਤੇ ਜੀਐਸਪੀਐਸ ਕੇਸ ਦਾ ਫੈਸਲਾ ਵੀ ਮਿਲ ਗਿਆ ਦੇਖੋ ਸਰਨਾ ਸਾਹਿਬ ਨੂੰ ਮੈਂ ਕਹਿੰਦਾ ਤੇ ਔਰ ਉਹ ਮੈਨੂੰ ਗਲਤ ਕਹਿ ਰਹੇ ਨੇ ਇਹਦਾ ਸਭ ਕਰਨ ਵਾਸਤੇ ਤਿੰਨਾਂ ਨੂੰ ਉਠਾ ਲਓ ਮਨਜੀਤ ਸਿੰਘ ਜੀ ਕੇ ਵੀ ਬਹਿ ਜੇ ਮੈਂ ਵੀ ਬਹਿ ਜਾਂਦਾ ਸਰਦਾਰ ਪਰਮਜੀਤ ਸਿੰਘ ਸਰਨਾ ਵੀ ਬਹਿ ਗਏ ਇੱਕ ਨਹੀਂ 100 ਵੀਡੀਓ ਸਰਦਾਰ ਮਨਜੀਤ ਸਿੰਘ ਜੀ ਕੇ ਨੇ ਕੱਢੀਆਂ ਸੀ ਐਸਸੀ ਪ੍ਰੈਸ ਕਾਨਫਰੰਸ 'ਚ ਬੈਠ ਕੇ ਕਿ ਸਰਨਾ ਸਾਹਿਬ ਉਹਦੇ ਉੱਤੇ ਕਿੰਨਾ ਕਰਦਾ ਛੱਡ ਕੇ ਗਏ ਨੇ ਅੱਜ ਇੱਕੋ ਪਾਰਟੀ ਦੀ ਇੱਕੋ ਬੇੜੇ 'ਚ ਜਾ ਕੇ ਬੈਣ ਨਾਲ ਇਹ ਦੁੱਧੇ ਤੁਲੇ ਨਹੀਂ ਹੋ ਸਕਦੇ ਇਹਨਾਂ ਦੀਆਂ ਕਾਰਜਕਾਰਜੀਆਂ ਜਿਹੜੀ ਕਾਰਗੁਜ਼ਾਰੀਆਂ ਹੋਈਆਂ ਨੇ ਸਾਰੀ ਦਿੱਲੀ ਦੀ ਸੰਗਤ ਜਾਣਦੀ ਹੈ ਸਾਰਾ ਜਗਤ ਜਾਣਦਾ ਹੈ ਕਿ ਇਹ ਜਿਹੜੀ ਹੈ ਔਰ ਮੈਂ ਤੇ ਓਪਨ ਚੈਲੰਜ ਕਰਦਾ ਸਕੂਲਾਂ ਦੇ ਮਾਮਲੇ ਜਾ ਕੇ ਬੈਠ ਜਾਣ 10 ਅਸੀਂ ਡਾਟਾ ਨਾਲ ਬੈਠਾਂਗੇ ਕਿ ਕਿੰਨਾ ਸਟਾਫ ਹੈ ਐਕਸੈਸ ਕਰਕੇਗੇ ਕਿੰਨੇ ਲਾਇਬਿਲਟੀਆ ਛੱਡ ਕੇਗੇ ਔਰ ਇਹਨਾਂ ਦੇ ਜਾਣ ਤੋਂ ਬਾਅਦ ਅੱਜ 13 2013 ਤੋਂ ਲੈ ਕੇ ਅੱਜ ਤੱਕ ਇੱਕ ਵੀ ਸਕੂਲ ਦਾ EMPLOYE ਜਿਹੜਾ ਹੈ ਪੱਕਾ ਨਹੀਂ ਕੀਤਾ ਗਿਆ ਇੱਕ ਵੀ ਟੀਚਰ ਜਿਹੜੀ ਉੱਥੇ ਰੱਖੀ ਗਈ ਹੈ ਪੱਕੀ ਨਹੀਂ ਰੱਖੀ ਗਈ ਹੈ ਇਹ ਸਰਨਾਥ ਸਾਹਿਬ ਅਗਰ ਗੱਲਾਂ ਕਰਦੇ ਨੇ ਮੈਂ ਤੇ ਸਾਰੇ ਚੈਨਲ ਬੈਠੇ ਆ ਚੈਨਾਇ ਤੋਂ ਜਿਰਾ ਜਾਲਵੀ ਹੋ ਸਕਦਾ ਤੁਹਾਡੇ ਨਾਲੋਂ ਜ਼ਿਆਦਾ ਪਿਆਰ ਜੇ ਹੋ ਸਕਦਾ ਇਹਨਾਂ ਨਾਲ ਜਿਹੜਾ ਚੈਨਲ ਹੈ ਇਹਨਾਂ ਨੂੰ ਸੂਟ ਕਰੇ ਜਿਹੜੀ ਜਗ੍ਹਾ ਇਹਨਾਂ ਨੂੰ ਸੂਟ ਕਰੇ ਮੈਂ ਅਸੀਂ ਉੱਥੇ ਆ ਕੇ ਅਸੀਂ ਆਪਣਾ ਡਾਟਾ ਲੈ ਕੇ ਆਉਂਦੇ ਆ ਇਹ ਆਪਣੇ ਡਾਟਾ ਨਾਲ ਬੈਠ ਜਾਣ ਔਰ ਮਜੀਤ ਸਿੰਘ ਜੀ ਕੇ ਵੀ ਬੈਠੇ तो उस दिन झूठ बोल रहा अभी फितरत फिर झ झ झ झ झ बोल रहेस साइडू करा असीकार हर पहलू के साथ हम उनके साथ खड़े हैं और सरकार हमसे क्योंकि अभी ऐसी नौबत नहीं आई है कि कोई सिविलियंस को कोई प्रॉब्लम हुई है वी आर नॉट द फोर्सिस वी आर नॉट द आर्मी बट वी आर विद द आर्मी विद वी आर विद अवर डिफेंसिस और उनको तो किसी किस्म की भी मुहैया जरूरतें होंगी उसके लिए दिल्ली सिख गुरुद्वारा प्रबंधक कमेटी और समूचे सिख जगत जो है उनके साथ दिल्ली में अपने नायक पुंडा जो मजारा किया तो सामने पिछले चार साल तो जब भी हाई को फैसला देने लगती थी ਇਹ ਕੋਈ ਨਾ ਕੋਈ ਲਿਟਰੇਚਰ ਬਾਤ ਨਹੀਂ ਹੈ। ਕਿੰਸ ਸਾਥ ਬੈਠਾ ਇਨਨਗੇ ਟੋਕੇ ਰਿਵੀ ਜਿਹੜਾ ਪ੍ਰਧਾਨ ਕੀ ਕਰਕੇ ਗਏ ਨੇ ਜਦੋਂ ਸੋਖਰੀ ਕਰਕੇ ਗਏ ਨੇ ਇਹਨਾਂ ਸਾਥ ਨਹੀਂ ਗੁਰਾਇਆ। ਸਾਡਾ ਇਸ ਸਟੇਜ ਦੇ ਨਾਲ ਯਾ ਕੋਈ ਚੁੱਕ ਨਹੀਂ ਪਾਇਆ ਸੀ। ਸਾਡਾ ਕਿਸੇ ਕਿਸਮ ਦਾ ਕੋਈ ਡਵੈਲਪਮੈਂਟ ਤੇ ਪੈਸੇ ਦੀ ਵੰਡ ਸੀ ਇਸ ਵਾਸਤੇ ਅਗਰ ਸਾਡੇ ਕੋਈ ਡਿਪਾਰਟਮੈਂਟ ਹੁੰਦੀ ਤੇ ਟੀਚਰਸ ਸਾਨੂੰ ਵਿੱਚ ਪਾਰਟੀ ਬਣਾਉਂਦੇ ਅਸੀਂ 31 ਜਨਵਰੀ 2013 ਚੋਂ ਚੋਣਾਂ ਤੋਂ ਬਾਅਦ ਅਸੀਂ ਲੀਬ ਹੋਇਆ ਉਸ ਵਕਤ ਦਿੱਲੀ ਕਮੇਟੀ ਨੇ ਕਿਸੇ ਦਾ ਇੱਕ ਠੇਲਾ ਵਣਿਛੇ ਦੇ ਕੋਈ ਲੱਖ ਡੇਢ ਲੱਖ ਵਰਤਮਾਨ ਕੈਰੀ ਚੁੱਕ ਇੱਕ ਠੇਲਾ ਵੀ ਸਪੂਨਾ ਦੇ ਵਿੱਚ 3 ਮਹੀਨੇ ਦੀਆਂ ਤਰੰਤ ਕੌਂਟੇ ਵਿੱਚ ਕਨਖਾ ਮੌਜੂਦ ਸਨ ਔਰ ਬਾਕੀ ਐਕਟਿਵਨਸਾਂ ਰਨਾਏ ਪੁਰ ਪਸ ਤੋਂ ਇਲਾਵਾ 152 ਕਰੋੜ ਰੁਪਏ ਸੜਕੇ ਦੇ ਸਮਾਂ ਕਾਂਦੇਕਾਰ ਜੀ ਵੀ ਸਾਨੂੰ ਜਿਹੜੇ ਪੁਰਾਣੇ ਪਰਮਜੀਤ ਸਿੰਘ ਸਰਰਾ ਮਨਜੀਤ ਸਿੰਘ ਇਹਨਾਂ ਨੇ ਸਾਡੇ ਤੇ ਕਰਜ਼ੇ ਲਾਏ ਮਾਤਾ ਕ੍ਰਿਸ਼ਨਾ ਚਾਹੁੰਦਾ ਭਈ ਸੋ ਸੇਕ ਕਰਦੇ ਸਾਡੇ ਖਿਲਾਫ ਮੇਰੇ ਟਨਯੋਰ ਦੇ ਖਿਲਾਫ ਇੱਕ ਪੈਸੇ ਦੀ ਰਵਾਇਤੀ ਕੋ ਵੰਡਿਆ ਕੋਈ ਸੰਗਠਨ ਦੱਸਿਆ ਸਾਇ ਚੁਤੇ ਵਿਆਹ ਤੋਂ ਲਾਵਾ ਕੋ ਨਹੀਂ ਜੇ ਡੀ ਕਰਨ ਤਾਂ ਇਸ ਨੇ ਕਹੀ ਹੈ ਜੀ ਬਈ ਸਰਦਾਰ ਨੇ ਕਹਿਆ ਜੀ ਜਦਾਦਾ ਵੇਚਦੇ ਅਸੀਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਆ ਕਿ ਸੇ ਦਿੱਲੀ ਕਮੇਟੀ ਦੇ ਅਧਾਰਿਆਂ ਦੇ ਗੁਦਵਾਰਿਆਂ ਦੇ ਸਕੂਲਾਂ ਦੀ ਕੋਈ ਜਿਦਾਤ ਕਿਸੇ ਤਰ੍ਹਾਂ ਦੀ ਇੱਕ ਪੈਸੇ ਦੀ ਨਹੀਂ ਵੇਚੀ ਗਈ ਜਦ ਅਸੀਂ ਤੁਹਾਡੇ ਕੋਲ ਸਰਪਲਸ ਪੈਸੇ ਛੱਡ ਕੇ ਗਏ ਤੁਸੀਂ ਖੁਦ ਨੋਟ ਕੀਤਾ ਤੁਹਾਡੇ ਟਿਨਿਓਰ ਦੇ ਵਿੱਚ 400 ਕਰੋੜ ਰੁਪਏ ਪਰਸੋਂ ਦੇ ਹਾਈ ਕੋਰਟ ਦੀ ਜੱਜਮੈਂਟ ਨੇ ਇਹਨਾਂ ਦੇ ਖਿਲਾਫ ਕਢਿਆ ਸੀ ਲੈਣੇ ਇਹ ਸਾਰੇ ਪੈਸੇ ਜਿਹੜੇ ਪਿਛਲੇ ਕਾਲਕਾ ਸਰਸਾ ਕਾਲੋ ਨੇ ਅਸੀਂ ਕਹਦਾ ਕਹਿ ਰਹੇ ਹਾਂ ਕਿ ਇਹਨਾਂ ਦੀਆਂ ਜਦਾਤਾ ਵੇਚ ਕੇ ਤੁਸੀਂ ਸਰਕਾਰ ਜਾਂ ਕੋਟਾ ਲਵਣ ਕਿਸੇ ਦਿੱਲੀ ਕਮੇਟੀ ਦੇ ਜਿਹੜੇ ਇਤਿਹਾਸਰ ਕੋਟਵਾ ਰਹੇ ਹਾਂ ਜਿਹੜੀਆਂ ਜ਼ਮੀਨਾਂ ਹਨ ਇਹ ਜ਼ਮੀਨਾਂ ਭਾਈ ਲਖਮੀ ਸ਼ਾਹ ਵੰਜਾਰੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਹਾਂ ਅੰਗਰੇਜ਼ਾਂ ਦੀ ਸਰਕਾਰ ਨੇ ਇੱਥੇ ਆਪਣੇ ਆਧਾਰੇ ਬਣਾਉਣ ਵਾਸਤੇ ਐਕਵਾਇਰ ਕਰ ਲਈ ਤੇ ਸਿੱਕਾ ਨੂੰ ਮੁल्तान ਨੂੰ ਜਗ੍ਹਾ ਦਿੱਤੀ ਆਫਟਰ ਪਾਰਟੀਸ਼ਨ ਇੱਥੇ ਆਈ ਜਿਹੜੀ ਜਟੜਾ ਅਸੀਂ ਉਸ ਜਗ੍ਹਾ ਨੂੰ ਬਾਤ ਕਰਨ ਵਾਸਤੇ ਹੈ पब्लिक स्कूल खोले इंजीनियरिंग कॉलेज पढ़ाए मैनेजमेंट कॉलेज पढ़ाए अजो जगह कितने अजो स्कूल कितने तोड़े जो कोई जाना चाहे कल परसों जब मैं तोड़े नाल उस जगह जाना से तैयार हूँ कंट्रास्ट में आकर आकर सो टोटल तीन बी एकड़ जगह है 290 या पचानवे एकड़ बीगर गर्मी चाहिए ਅਸੀਂ ਹੌਟੈਲ ਤੇ ਟਿਕਾਣਾ ਬਣਾਇਆ ਚੁੱਕੀ ਤੇ। ਬਿਲਡਿੰਗ ਪਰ ਟਟੋ ਕਾਟ 25 ਕਰੋੜ ਰੁਪਏ ਡੀਲਿੰਗਾਂ ਦੇ ਹੁੰਦੇ ਆ। ਜਿਹੜਾ ਸਕੂਲ ਦੀ ਬਿਲਡਿੰਗ ਸੀ ਉਹ ਜੱਥੇਦਾਰ ਗੁਰਚਰਨ ਸਿੰਘ ਟੋੜਾ ਬਲੋਦੀ ਕਤਰ ਕਾਸ ਸੀ। ਸਾਨੂੰ 10 ਲੱਖ ਰੁਪਿਆ ਹਰ ਸਾਲ ਅਜ ਤੋਂ 30 ਸਾਲ ਪਹਿਲੇ ਪੁੱਛ ਜ਼ਮੀਨ ਦੀ ਵਸੋਂ ਤੋਂ ਆਂਦਾ ਸੀ। 10 ਲੱਖ ਰੁਪਏ ਜਾਂ ਤੁਸੀਂ ਇੱਕ ਮੈਂਬਰ ਨੂੰ ਭੇਤੇ ਸਾਂ 10 ਲੱਖ ਹੁੰਦਾ ਸੀ ਕਿਸੇ ਹੋਰ ਨੂੰ ਭੇਤੇ ਸਾਂ ਤੇ 8 ਲੱਖ ਹੁੰਦਾ ਸੀ ਇਹਨਾਂ ਕੋਲ ਇੱਕ ਚੋਬਈ ਤੁਹਾਨੂੰ ਅੱਜ 12 ਸਾਲ ਹੋ ਗਏ 12 ਸਾਲ ਤੇ 4 ਮਹੀਨੇ ਹੋ ਗਏ ਕੁਝ ਜਗ੍ਹਾ ਤੋਂ ਕੰਮ ਵਾਸਤੇ ਆਏ ਤੁਹਾਨੂੰ ਉਸ ਜਗ੍ਹਾ ਤੋਂ ਪੈਸੇ ਕਿੰਨੇ ਆਏ ਤੁਹਾਡੇ ਸਕੂਲ ਦੀ ਬਰਬਾਦੀ ਦਾ ਮੈਂ ਇੱਕ ਹੋਰ ਸਵਾਲ ਕਰਨਾ ਪੈਂਦਾ 22000 ਬੱਚਾ ਸਾਡੇ ਕੋਲ ਬਰਦਾਸੀ ਅੱਜ 12000 ਰਹਿ ਗਿਆ ਪਰ ਮੈਂ ਪੁੱਛਣਾ ਚਾਹੁੰਦਾ ਤੁਸੀਂ ਲਿਸਟ ਦਿਓਗੇ ਕਿ ਸੰ 13 ਤੋਂ ਬਾਅਦ ਤੁਸੀਂ ਕਿੰਨੇ ਟੀਚਰ ਰੱਖਣ ਕਿੰਨੇ ਮੁਲਾਜ਼ਮ ਰੱਖਣ ਗੁਰਦੁਆਰਿਆਂ ਕਿੰਨੇ ਮੁਲਾਜ਼ਮ ਰੱਖਣ ਤੁਸੀਂ ਚਾਰ ਕਾਲਜ ਮੈਨੇਜਮੈਂਟ ਦੇ ਉਹ ਬੰਦ ਕਰ ਬੈਠੇ ਹੋ ਉਹਨਾਂ ਦੇ 35 ਅੰਬਲਾਈਡਲ ਤੁਸੀਂ ਧੱਪੇ ਪਾਉਂਦੇ ਪਿਓ ਜਦ ਕੇ ਜੋ ਨਾਨਕ ਪਿਓ ਮੈਂਡ ਬੈਂਡ ਜਾਂ ਕਾਮਰਸ ਕਾਲਜ ਦੇ ਵਿੱਚ ਤੁਸੀਂ 40 ਪਰਤੀਆਂ ਕੀਤੀਆਂ ਉਹ ਕਿਉਂ ਕੀ ਦੀਆਂ ਜਦ ਤੋਂ ਉਹ ਬਣ ਕਰ ਰਹੇ ਸੀ ਤੇ ਤੁਸੀਂ ਉਹਨਾਂ ਬੱਚਿਆਂ ਨੂੰ ਉੱਥੇ ਕਿਉਂ ਨਹੀਂ ਲਾਗਰ ਉਤਪਤ ਜੁਨੇ এমਪਲੋਇਮੈਂਟ ਦਿੱਤੀ ਅੱਜ ਤੁਸੀਂ ਉਹਨਾਂ ਨੂੰ ਕਹ ਰਹੇ ਹੋ ਨਵੀਂ এমਪਲੋਇਮੈਂਟ ਲਵਜੀ ਪ੍ਰਾਣੀ ਖਤਮ ਕਿਉਂ ਬੜੇ ਸਪਸ਼ਟ ਗੱਗਾ ਗਈ। ਇਹਨਾਂ ਨੇ ਦੱਬ ਕੇ ਮਾਲ ਖਾਦਾ। ਦੱਬ ਕੇ ਮਾਲ ਖਾਦਾ। ਉਹਦੇ ਚਿਮਤ ਹੈ ਗਈ। ਮੈਂ ਕੋ ਦੁਆਰਾ ਕਮੇਟੀ ਵਿੱਚ ਇਹਦੇ ਸਾਹਮਣੇ ਬੈਠ ਕੇ ਇਹਦੇ ਨਾਲ ਬਹਿਸ ਕਰਨ ਦਾ ਤਿਆਰ ਆ ਪ੍ਰਸਟਾਨ ਰੋਕਣ ਦਾ। ਕੋਈ ਮੈਂ ਤਾਂ ਨਹੀਂ ਆਉ। ਬੇਪਜੂਨ ਜਗ੍ਹਾ ਨਾ ਲੈ। ਸੋ ਬੰਦ ਕਰੋ। ਤੁਸੀਂ ਕੋਰਟ ਨੂੰ ਇਹ ਵੀ ਲਿਖ ਕੇ ਦੇਤਾ ਕਿ ਸਾਡੇ ਸਕੂਲ ਜਿਹੜੇ ਹੈਗੇ ਤੁਸੀਂ ਉਹਨਾਂ ਨੂੰ ਵੇਚਣ ਦਾ ਲਾਜ ਉਹਦਾ ਪੈਸੇ ਲੈ ਲਓ ਇਹ ਮੇਰੇ ਕੋਲ ਕਾਲ ਕਰੋ ਐਂਡ ਕਾਲੋ ਸਬਮਿਟਡ ਦੀ ਲਿਸਟ ਆਫ ਸਾਰੀ ਕਲਗੋਵਾਰਾ ਤੋਂ ਦਾ ਅਨੰਬਰ ਹਾਈ ਕੋਰਟ ਵਿਦ ਇੰਟention ਟੂ ਡੈਕ ਐਂਡ ਪਾਪੀ ਪੇਮੈਂਟ ਆਫ ਏਰੀਆਜ਼ ਆਫ ਟੀ ਐਚ ਪੀ ਐਸਟਾਫ what are that times here to create a future redevelopment to attract any historical godwaras ਤੁਹਾਡੇ ਨਾਲ ਤੋਂ ਟੀਚਰਾਂ ਦੇ ਵਕੀਲ ਚੰਗੇ ਨਿਕਲੇ ਜਿਨ੍ਹਾਂ ਕਹਿੰਦੇ ਪੈਸੇ ਅਸੀਂ ਲੈ ਲਾਂਗੇ ਪਰ ਅਸੀਂ ਕਿਸੇ ਹਿਸਟੋਰੀਕਲ ਗੋਡਵਾਰੇ ਨੂੰ ਟਾਰਗੇਟ ਕਰਾਂਗੇ ਐ ਆਰਡਰ ਜੇ ਤਾਂ ਇਹਨੇ ਸਬਮਿਟ ਕੀਤਾ ਆ ਤੁਹਾਨੂੰ 2 5 ਨੂੰ ਹਾਈ ਕੋਰਟ ਦੇ ਆਰਡਰ ਮੈਂ ਜੱਜ ਨੇ ਆਰਡਰ ਕੀਤਾ ਕਿ ਪਰਸਾਨੀ ਘਟਾ ਆਡਿਟ ਕਰਾਓ ਤੁਸੀਂ ਕਿਉਂ ਨਹੀਂ ਕਰਾਇਆ ਤੁਸੀਂ ਕਿਉਂ ਨਹੀਂ ਗਾਇਆ ਤੁਸੀਂ ਗਾਹਰੇ ਦੱਸੋ ਜਿਹੜੀ ਦੇ ਰਾਈਡ ਕੰਪਨੀ ਦੀ ਆਡਿਟ ਹੋਈ ਹੋਈ ਹੈ ਉਹ ਕਿੱਥੇ ਵੇ ਅਸੀਂ ਇਹ ਕੇਸ ਦੁਬਾਰਾ ਅਕਾਲ ਤਖਤ ਲੈ ਕੇ ਜਾਵਾਂਗੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਸਾਡੀ ਮੀਟਿੰਗ ਸਦੀ ਪੰਜ ਪ੍ਰਧਾਨਾਂ ਦੀ ਉਹਨਾਂ ਨੂੰ ਅਪਾਇੰਟ ਪ੍ਰਧਾਨਾ ਦੇ ਫੈਸਲਾ ਆਇਆ ਕਿ ਆਡਿਟ ਰਿਪੋਰਟ ਰੱਖਿਆ ਗਈ ਔਰ ਮੈਂ ਕਮੇਟੀ ਬਣਾ ਕੇ ਸਾਰੀ ਇਨਕੁਆਇਰੀ ਕਰਾਉਣਾ ਉਹ ਕਿੱਥੇ ਗਈ ਜਿਹੜਾ ਫੈਸਲਾ ਉਸ ਵਕਤ ਦੇ ਜਥੇਦਾਰ ਨੇ ਇਹਨਾਂ ਦੀ ਲਿਆਹ ਜਾਣਕਾਰੀ ਨਹੀਂ ਦਿੱਤਾ ਉਹ ਫੈਸਲਾ ਅਸੀਂ ਨਵੇਂ ਜਥੇਦਾਰ ਕੋਲ ਵੀ ਲੈ ਕੇ ਗਏ ਕਿੰਨਾ ਕੋਰਲ ਇੱਕ ਮੈਂਬਰ ਪ੍ਰੈਜ਼ੀਡੈਂਟ ਹੈ ਉਸ ਦੀ ਭੈਣ ਨੂੰ 340 ਲੱਖ ਰੁਪਏ ਦੇਣਾ ਸੀ ਪਰ ਬਾਕੀ ਦੂਜਿਆਂ ਦੀਆਂ ਏਰੀਆਜ਼ ਦੇਣ ਵਾਸਤੇ ਪੈਸੇ ਨਹੀਂ ਹੋਏਗੇ। ਉਹ ਜੇ ਤੁਸੀਂ ਨਾ ਕਰੋ ਸਾਰਾ ਰਕਾਰਡ ਇੱਕ ਉਸਕੂਟਰੇ ਆ ਕੇ ਬਾਹਰ ਕਰਦੇ ਹਾਂ। ਤੁਸੀਂ ਮੈਂਬਰਾਂ ਨੂੰ ਬੇ ਹਿਸਾਬੇ ਆਪਣੇ ਨਾਮ ਰੱਖਣਾ ਸਕੇ ਅੱਜ ਨੂੰ ਤੋਂ ਬਾਹਰ ਇਹਨਾਂ ਕਿ ਸਾਨੂੰ ਗਿਆ 4 ਸਾਲ ਹੋ ਗਏ ਕੋਈ 2 ਸਾਲ ਹੋ ਗਏ ਜਿਨਾਮੋਂ ਸੀ ਮੂਹ ਨਹੀਂ ਲਾਇਆ ਨਦੀਏ ਤੋਂ ਤੂਤਾ ਕਰਕੇ ਔਰ ਇਹ ਸਾਡੇ ਕੋਲ ਆ ਗਏ ਮੰਨ ਲੈ ਜੋ ਕਰਪ ਮੈਂਬਰ ਆਗਾ ਉਹ ਤੁਹਾਡੇ ਉpon ਆਂਦਰ ਕਿ ਤੁਸੀਂ ਜੱਫੀ ਪਾ ਕੇ ਲੈਂਦੇ ਬਿਚਤੋਂ ਨਹੀਂ ਇਧਰੇ ਅਸੀਂ ਚੋਰੀਚਿਕਾਰ ਕਰਸੇ ਕੰਮ ਕਈ ਗੱਲ ਕਰੀਏ ਇਹਨਾਂ ਦੀ ਤੁਸੀਂ ਮੈਂ 1200 ਪਸਤੇੜੀਆ ਦੇ ਉਪਲ ਸਾਹਿਬ ਮਹਾਰਾਜ ਗਿਆ ਸੱਚਿਆ ਗੁਰੂ ਗ੍ਰੰਥ ਸਾਹਿਬ ਦੀਆਂ ਸੰਚਿਆ ਇਹਨਾਂ ਦੇ ਗਏ ਉਸ ਤੋਂ ਇਲਾਵਾ ਇਹਨਾਂ ਨੇ ਕੁੱਤੇ ਇੱਕ ਭਾਦਰ ਸਾਹਿਬ ਦੀ 357 ਸਿੱਧੀ ਸਤਾ ਦੀ ਮਨਾਂ ਲਾ ਕੇ ਗੁਰੂਆਂ ਨੇ ਕਰਿਆ ਈ 1200 ਸਰਪੋਤਮ ਕੌਮ ਦੇ ਆਗੂ ਇਹ ਨੰਬਰ ਕਰਾਉਂ ਇਹ ਤਾਂ ਪੁੱਛੋ ਬਿਆਨ ਦੇਣ ਲੱਗਿਆ ਤੱਕ ਲੋ ਇਤਿਹਾਸ ਕੀ ਕਹਿੰਦਾ ਇਤਿਹਾਸ ਕੀ ਕਹਿੰਦਾ ਉਹ ਵਿਗੜਨਾ ਹਰਦਾਸ਼ ਦੀ ਜਾਨ ਨੂੰ ਇਹ ਸਵਾਰੀਆਂ ਚੋਰੀਆਂ ਚਕਾਰੀਆਂ ਦਾ ਕਸੂਰ ਵਾਰ ਤੇ ਅਗਾ ਹਰਮੀਤ ਸਿੰਘ ਕਾਤਾ ਜਗਮਨਜੀਤ ਸਿੰਘ ਨੇ ਕਿਹਾ ਵੀ ਇਹ ਤੇ بڑا ਮਾਲਦਾਰ ਸਾਮੀ ਹੈ ਇਹ ਦੱਸਦੇ ਨੇ ਵੀ ਬਿਸ਼ੱਕ ਸੁਭਕ ਸਰਕਾਰ ਨਾਲ ਮਿਲ ਕੇ ਹਕਾਤ ਅਗਰ ਬਣਾਉਣ ਦੀ ਕੋਸ਼ਿਸ਼ ਕੀਤੀ ਵਿੱਚੋਂ ਸੋਨਾ ਕੱਢਾ ਪਰ ਚਲੋ ਸਾਰੇ ਸਕੂਲਾਂ ਨੂੰ ਮੈਲਵੇਟ ਕਰਕੇ ਇੱਕ ਬੜਾ ਕੀ ਦੇ ਠਾ ਕਮੇਟੀ ਵੀ ਸਾਰੀਆਂ ਪਰਤੀਆਂ ਕਰੇਗਾ ਸਾਰੇ ਬੱਚੇ ਉਸ ਤੋਂ ਬਾਅਦ ਸਕੂਲਾਂ ਨੇ ਮੁੜ ਕੇ ਪਿੱਛੇ ਵੀ ਦਿੱਤੇ ਆ ਮੂੜ ਕੇ ਪਛੜੀ ਦੇਖੋ ਘਟਾ ਹੀ ਘਟੇ ਰੋਜ਼ ਟੀਚਰ ਰੱਖੇ ਜਾ ਰਹੇ ਨੇ ਪੈਸੇ ਖਾ ਕੇ ਟੀਚਰ ਰੱਖੇ ਜਾ ਰਹੇ ਨੇ ਪੱਕਾ ਉਹਨਾਂ ਟੀਚਰਾਂ ਕੋਲ ਕੰਮ ਕੀ ਹੋ ਪਤਾ ਹੀ ਨਹੀਂ 22000 ਬੱਚਾ ਸਾਡੇ ਕੋਲ ਪੜਦਾ ਸੀ 12000 ਰਹਿ ਗਿਆ 14000 ਰਹਿ ਗਿਆ ਤੇ ਸਕੂਲ ਕਿਥੋਂ ਚੱਲਣ ਤੁਸੀਂ ਕਿਸੇ ਅੱਛੇ ਸਕੂਲ ਦੀ ਟੀਚਰਸ ਨੂੰ ਲਾਇਬ੍ਰੇਰੀਅਨ ਨੂੰ ਆਕੇ ਇਹਨਾਂ ਤੇ ਲੈਬ੍ਰੇਰੀ ਦਿਖਾਦੇ ਸਕੂਲ ਦਿਖਾਦੇ ਉਹ ਕਹਿੰਨਗੇ ਅਸੀਂ ਮੁਫਤ ਹੀ ਕੰਮ ਕਰਵਾਉਣਾ ਸਿਖਿਆ ਉਹ ਕੋਈ ਚੰਨ ਨਹੀਂ ਲਿਆ ਕੇ ਆ ਸਕੂਲ ਕਿਹੜਾ ਸਕੂਲ ਹੈ ਕਿਰਾ ਜਿੱਤੇ 20-20 ਸਾਲ ਪੁਰਾਣੀਆਂ ਕਿਤਾਬਾਂ ਪਈਆਂ ਨੇ ਨਵੀਆਂ ਕਿਤਾਬ ਵੀ ਕੋਈ ਨਹੀਂ ਮੇਰੀ ਗੁਜਾਰਸ਼ ਹੈ ਕਿ ਜੇ ਇਹਦੇ ਦਮ ਹੈ ਇਹ ਬਿਸ਼ੱਕ ਸਖ ਚ ਲੈ ਆਏ ਪਰਸਨ ਲੈ ਆਏ ਜਿੰਨੇ ਮੁਰਗੇ ਲੈ ਆਏ ਗੁਰਦੁਆਰਾ ਕਮੇਟੀ ਦੇ ਜਿਹੜਾ ਹੈਗਾ ਦਫਾ ਹਾਲ ਤੋਂਦਰ ਮੇਰਾ ਬੈਸ ਕਰ ਲੋਗੇ ਕਿ ਕਿ ਸਨਦਾ ਪਾਲਣ ਵਾਲੀ ਕੇ ਆਗੀ ਸਪੈਸ਼ਲ ਕੀ ਤੁਸੀਂ ਕਿਰੇ ਦੀ ਜਾਨ ਤੇ ਆਪੇ ਸਾਦੇ ਨਾਲ ਬੈਠ ਕੇ ਮਦਰਪੋਜੀ ਮੇਰਾ ਚੈਨਲ ਵੀ ਤੁਹਾਡਾ ਜੱਗਾ ਵੀ ਤੁਹਾਡੇ ਨਾ ਤਿਆਰ ਆ ਉਹ ਵੀ ਉਹ ਕਹਿ ਨਹੀਂ ਰੇ ਉਹਨੇ ਕਿਹਾ ਨਾ ਐਕਸੈਪਟਡ ਅਗਰ ਉਸਨੇ ਕਿਹਾ ਤੇ ਮੈਂ ਐਕਸੈਪਟ ਕਰਦਾ ਗੱਲ ਖਤਮ ਹੋ ਗਈ। ਉਹੋ ਕਾਟੜ ਵੀ ਨਾਲ ਬਿਠਾ ਲਈ ਜਿਹੜਾ ਕਿਹਾ ਹੈ ਉੱਤੇ। ਮੈਂ ਇਹ ਵੀ ਕਹ ਜਾ ਰਹੇ ਸੀ ਹੈ ਕਿ ਪਾਵੇਂ ਅੱਜ ਬਹੁਤ ਬਹੁਤ ਸਰਾਬ ਹਿੰਦੁਸਤਾਨ ਦਾ। ਕਿ ਵੀ ਆ ਰਿਹਾ ਹੈ ਬਾਹਰ ਦੇ ਪਾਕਿਸਤਾਨ ਪਰ ਮੈਂ ਕਹਾਂਗਾ ਸੈਂਟਰਲ ਸਰਕਾਰ ਨੂੰ ਇਹ ਜੇ ਬੇਇਮਾਨਾਂ ਤੇ ਹੱਥ ਰੱਖਣਾ ਬੰਦ ਕਰ ਦੇਵੇ। ਉਹ ਸਰਕਾਰ ਨੂੰ ਕਹਾਂਗਾ ਕਿ ਸੇ ਸਕੂਲ ਦਿੱਲੀ ਕਮੇਟੀ ਦੇ ਸਕੂਲ ਦਰਦਵਾਰੇ ਉਹਨਾਂ ਦੇ ਜਿਤਾਦਾਂ ਨਿਲਾਮ ਕਰਨ ਦੀ ਜਰੂਰਤ ਨਹੀਂ ਹੈ। ਔਰ ਅਗਰ ਨਿਲਾਮ ਹੋਣੇ ਤੇ ਇਹਨਾਂ ਦੀਆਂ ਕੋਠੀਆਂ ਇਹਨਾਂ ਦੇ ਜਦਾਦਾ ਦਾ ਨਾਮ ਹੋ ਗਿਆ ਜਿਹੜੇ ਪੈਸੇ ਇਕੱਠਾ ਇਕੱਠੇ ਆਉਣਗੇ ਉਹ ਦੇਾਂਗੇ ਜੇ ਫਿਰ ਕੋਈ ਬਚ ਗਏ ਉਸੇ ਸੰਗਤ ਕੋ ਲੋਗਰਾ ਕੇ ਜਮ੍ਹਾਂ ਕਰਾ ਦੇਵਾਂ ਪਰ ਸਭ ਤੋਂ ਪਹਿਲਾ ਸਰਸਾ ਕਾਲਕਾ ਕਾਨੋਂ ਵਾਲੋਂ ਇਹਨਾਂ ਸਭੀਆਂ ਜਦਾਦਾ ਜੇ ਬਤਾऊं ਸਾਧੇ ਮੰਗੋ ਨਾ ਜੋ ਸਮਝਿਆ ਇਹ ਦੋਪੀਆ ਮਾਮਲਾ ਹੁਣ ਦਾ ਤੀਸਰਾ ਮਾਮਲਾ ਦਾਤਾਂ ਨੂੰ ਪਹੁੰਚੇ ਜੋ ਦੋਵੇਂ ਉੱਧਾ ਤੇ ਇੱਕ ਦੂਸਰੇ ਖਲਾਫ ਬਿਆਨਬਾਜ਼ੀ ਸ਼ੁਰੂ ਹੋ ਜਾਂਦੀ ਹੈ ਕਿ ਫੈਕਸ ਦੇ ਹਿਸਾਬ ਨਾਲ ਕਿੱਦੋਂ ਪਤਾ ਲੱਗੇ ਕਿ ਇਹ ਮਾਮਲਾ ਸ਼ੁਰੂ ਕਿਦੋਂ ਹੈ ਸ਼ੁਰੂਆਤ ਕੌਣ ਹੈ ਫੈਕਸ ਦੇ ਮੁਤਾਬਕ ਬਿਆਨਬਾਜ਼ੀ ਦੇ ਸੰਬੰਧਿਤ ਹੈ ਤੱਕ ਮੇਰੇ ਕੰਮ ਸ਼ਕੋ ਮੈਂ ਜੋ ਗੱਲ ਕਹਿ ਰਿਹਾ ਹਾਂ ਐਸਾ ਆਪੇ ਹੋਇਆ ਹੈ ਦੋ ਜ਼ਾਕਿਰਾਂ ਤੱਕ ਕੋਈ ਸਾਡੇ ਦਾ ਮਕਦਮਾ ਸੀ ਦਿੱਲੀ ਕਮੇਟੀ ਦੇ ਉੱਤੇ ਕਿਸੇ ਕਿਸੇ ਦਾ ਕੋਈ ਮਕਦਮਾ ਨਹੀਂ ਸੀ ਲਾਸਟ ਕੋਈ ਨਾ ਤੀਸਰਾ ਦਾ ਕੋਈ ਕੇਸ 2007 ਦਿਖਾ ਦਿਓ ਕੋਈ ਦੇਖੋ ਮੇਰੇ ਸਾਹ ਤੇ ਕੋਈ ਵੀ ਨਹੀਂ ਸੀ ਕੋਈ ਇਹ ਕਹੇ ਅੱਛਾ ਜੀ ਮੈਨੂੰ ਤਰੱਕੀ ਨਹੀਂ ਮਿਲੀ ਫਾਇਦੇ ਤਰਖਾ ਦਾ ਕੋਈ ਨਹੀਂ ਸੀ ਇੱਕ ਪੈਸੇ ਦਾ ਨਹੀਂ ਸੀ ਪਰ 6 ਸੇਕ ਪੇਕ ਮਿਸ਼ਨ ਬਗਾਰਾ ਤਾਂ ਕੋਈ ਨਹੀਂ ਸੀ ਨਾ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਹੋਰ ਦੱਸ ਦੇਣਾ ਅੱਛਾ ਕਿ ਇਹਨਾਂ ਨੇ ਟੇਬਲ ਸਬਮਿਟ ਕੀਤੀ ਸੀ ਹਾਈ ਕੋਰਟ ਦੇ ਅੱਧਰ ਕਿਹੜੀ ਲਾਇਬਿਲਟੀ ਪੁੱਛੀ ਸੀ ਕਿ ਕਿਹੜੇ ਵਕਤ ਕਿੰਨੀ ਲਾਇਬਿਲਟੀ ਬਣੀ ਇਹਨਾਂ ਦੇ ਵਕੀਲ ਨੇ ਇਹਨਾਂ ਦੀ ਮੈਨੇਜਮੈਂਟ ਰਿਪੋਰਟ ਪੇਸ਼ ਕੀਤੀ ਜਿਹਦੇ ਅੰਦਰ ਦਿਖਾਇਆ ਗਿਆ ਤਾਂ 80 ਕਰੋੜ ਰੁਪਏ ਦਾ ਡੈਟ ਬਣੇ ਸੀ 2006 ਤੋਂ ਲੈ ਕੇ 2013 ਤੱਕ ਸਰਨਾ ਸਾਲ ਦੇ ਪੀਰੀਅਡ ਲਈ ਜਦਕਿ ਸਰਨਾ ਸਾਹਮਣੇ 132 ਕਰੋੜ ਦੇ ਅੰਦੀ ਛੋਟ ਕੇ ਗਏ ਸੀ ਹੈ ਉਰੇ ਰਿਟਰਨ ਚ ਆ ਕਬੇ ਇਹਦਾ ਮਤਲਬ ਆਗਾ ਫਿਕਸ ਹੋ ਪਈ ਸੀ 85 ਡਿਗਰੀ ਦੇ ਤੇ ਚਾਹੀ ਬਚ ਗਏ ਚਾਹੀ ਬਣਾ ਦੂਜੀ ਕੱਪ ਕਿਹਨੇ ਲਿਖਿਆ ਕਿ ਅਵੇ ਪਹਿਲੀ ਗੱਲ ਸਪਨਾ ਸਾਹਿਬ ਨੇ ਕਰਾਈ ਰੜੀ ਸੀ ਕਿ ਜੀ ਸਾਰੇ ਦੇ 6th ਅਮਿਸ਼ਨ ਤੱਕ ਭੁਗਤਾਨ ਕਰੋ ਕਿਉਂਕਿ ਅਸੀਂ ਮੈਨਟਰੀ ਸੂਗਾ ਫਿਲਸਫਾ ਹੈ 2012 ਦੇ ਅੰਦਰ ਬੈਠ ਕੇ ਕੈਂਪੀਅਨ ਫਾਈਲ ਕੀਤਾ ਹਿੰਦੀ ਆਫਿਸ ਆਫ ਟ੍ਰੈਕਟਰ এডੂਕੇਸ਼ਨ ਜਿਹਦਾ ਬਾਰ ਬਾਰ ਚਿਗਰ ਵੀ ਕਰਦੇ ਨੇ ਟਿੰਗ ਕੁਮਿਟੀ ਮੀਟਿੰਗ ਹੁੰਦੇ ਰਹਿੰਦੇ ਇਹਨਾਂ ਨੇ ਇੱਕ ਫੈਸਲਾ ਹੋਇਆ ਮਿਨਿਸਟਰ ਸੀ ਲਵਲੀ ਜੀ ਟ੍ਰੈਕਟਰ এডੂਕੇਸ਼ਨ ਦਲਵਿੰਦਰ ਜੀ ਜੀ ਉਹਨਾਂ ਨੇ ਬੈਠ ਕੇ ਫੈਸਲਾ ਕੀਤਾ ਜੀ ਅਗਲੇ ਸਾਲ ਸਤੰਭੀ ਤੋਂ થી ਰਿਡਿਊਸ ਸੇ ਕਰਾਨੇ ਸ਼ੁਰੂ ਕਰਕੇ ਦੇਣਾ 2013 ਤੋਂ ਲਾਗੂ ਕਰਾਂਗੇ ਪਰ ਮੀਨ ਟਾਈਮ 6 ਮਹੀਨੇ ਦੇ ਅੰਦਰ ਇਹਦਾ ਵੀ ਕੋਰਪੋਰੇਟ ਚੇਂਜ ਹੋ ਗਈ ਉਸ ਮੇਟਵਟ ਦੇ ਅੰਦਰ ਆ ਗਏ ਇਹਨਾਂ ਨੇ ਦੇਣ ਤੋਂ ਬਣਾ ਕਰਤਾ ਉੱਥੋਂ ਲਾਇਬਿਲਟੀ ਸ਼ੁਰੂ ਹੋ ਗਏ ਇਹ ਦੇਣ ਤੋਂ ਟਾਈਮ ਨਾਲ ਤੇ ਇਹ ਬੜੀ ਲਾਇਬਿਲਟੀ ਵੀ ਨਹੀਂ ਬਣਦੀ ਸੀ ਸੱਚੋ ਪਹਿਲਾਂ ਇਹ ਜੀ ਸਾਡੇ ਨੇ ਕੋਈ ਸੰਚਾਰ ਚੱਲ ਰਹੀ ਸੀ ਸਾਡੇ ਨੇ ਕੋਈ ਸੰਚਾਰ ਕਰੇ ਸੀ ਉਹ ਕੰਨੇ ਸੰ ਚਪੜਾ ਸੇ ਕਲਰਕ ਜੋ ਵੀ ਹੈ ਭਾਵੇਂ ਤੁਸੀਂ ਫਾਤੂ ਰੱਖੇ ਉਹਨਾਂ ਸਾਰਿਆਂ ਨੂੰ ਤੁਸੀਂ ਸਿੱਖ ਤੋਂ ਕੰਡੀਸ਼ਨ ਦੇ ਅਸੀਂ ਖਾਲੀ ਟੀਚਰਸ ਨੂੰ ਦੇਣਾ ਚਾਹਤਾਂ ਪਰ ਫਿਰ ਸਾਡਾ ਫੈਸਲਾ ਆਇਆ ਵੀ ਦੇਣੇ ਪੈਣੇ ਅਸੀਂ ਗਾ ਟਾਈਮ ਦੇ ਉੱਪਰ ਤੇ 1 ਫਰਵਰੀ 2013 ਤੋਂ ਬਗੈਰ ਕਿਸੇ ਉਹਦੇ ਉਸ ਅਸੀਂ ਮੰਨ ਲਿਆ ਕਿ ਅਸੀਂ ਦੇਾਂਗੇ ਪ੍ਰੀਵੀਅਸ ਖਤਮ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੇ ਆਂ ਮਾਰਚ ਅਪ੍ਰੈਲ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਉਹ ਸੰਤੂਰੂ ਸਰ ਸੰਤੂਰੋਟਾਂ ਚ ਉੱਤੇ ਹਿੱਟ ਦੇ ਜਮੇ ਲਾਇਆ ਗਿਆ ਤੇ ਨੇ ਕਿਹਾ ਜੀ ਕਿ ਮੈਂ ਅੱਜ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ 6th ਵੇ ਕਮਿਸ਼ਨ ਦਿਆਂਗਾ ਤੇ ਐਲਾਨ ਕੀਤਾ ਕਿ ਸਰ ਦੇ ਵਿੱਚ ਉਹਨਾਂ ਨੇ ਜਿੰਦਾਬਾਦ ਕਰ ਦਿੱਤੀ ਅਗਲੇ ਇੱਕ ਪੈਰਾ ਉਹਨੇ ਕਹਿ ਦਿੱ ਮੈਂ ਸਪਨੇ ਦੇ ਵਕਤ ਦਾ ਕੋਈ ਪੈਸਾ ਨਹੀਂ ਦੇਵਾਂਗਾ ਉਹਨਾਂ ਨੇ ਕਹਿ ਜੀ ਮੰਨਦੂ मेरे वगर पैसा ही है ही नहीं चिट्ठी दिल्ली कमेटी जीवेंूवल अगस्त लिखी है देता जाए। गलत है कि, कि मैं क्यों ना मै, मैं मेरा प्राइवेट से कोई मैं पैसे बचा के घर ला जा है जी? पर ਅਸੀਂ ਹੈ ਕਿ ਆ ਵੀ ਜਿਹੜਾ ਵੱਤ ਵੱਤ ਪੈਸੇ ਦੇ ਸਕੀਏ ਬਚਾ ਸਕੀਏ ਜਿੰਨਾਂ ਮੋਗਾ ਸਕਦੇ ਹਨ ਮੋਗਾ ਲਈਏ ਇਹ ਮੇਰੇ ਕੁਤੀ ਹੈ ਮੈਂ ਕਿਉਂ ਕੋਈ ਬੜੀਆਂ ਦਾ ਮੈਂ ਕਹਿੰਦਾ ਜਿਹੜੇ ਪਾਣੀ ਨੂੰ